ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦਾ ਦੂਜਾ ਦਿਨ ਕਚਹਿਰੀ ਦੇ ਵਿੱਚ ਹਾਜ਼ਰ ਹੋਏ। ਸੋਹਣਾ ਜਿਹਾ ਸ਼ਬਦ ਸੁਣੋ, ਸੱਚੇ ਪਾਤਸ਼ਾਹ ਵਾਹਿਗੁਰੂ ਵਾਹਿਗੁਰੂ ਬੋਲ ਕੇ ਹਾਜ਼ਰੀ ਲਗਾਵੇ। ਸਿਖ ਲੈ ਪਿਆਰਿਆ ਜ਼ਿੰਦਗੀ ਸਦਾ ਜਿਉਣ ਵਾਲੀ, ਸਿਖ ਲੈ ਪਿਆਰਿਆ ਜ਼ਿੰਦਗੀ ਸਦਾ ਜਿਉਣ ਵਾਲੀ, ਸਦਾ ਜਿਉਣ ਵਾਲੀ ਜ਼ਿੰਦਗੀ ਸਦਾ ਜਿਉਣ ਵਾਲੀ। ਸਿਖ ਲੈ ਪਿਆਰਿਆ ਜ਼ਿੰਦਗੀ ਸਦਾ ਜਿਉਣ ਵਾਲੀ, ਸਿਖ ਲੈ ਪਿਆਰਿਆ ਜ਼ਿੰਦਗੀ ਸਦਾ ਜਿਉਣ ਵਾਲੀ, ਸਦਾ ਜਿਉਣ ਵਾਲੀ ਜ਼ਿੰਦਗੀ ਸਦਾ ਜਿਉਣ ਵਾਲੀ। ਸਿਖ ਲੈ ਪਿਆਰਿਆ ਜ਼ਿੰਦਗੀ ਸਦਾ ਜਿਉਣ ਵਾਲੀ। ਦੇਸ਼ ਧਰਮ ਤੋਂ ਜਿਨ੍ਹਾਂ ਨੇ ਜਿੰਦ ਵਾਰੀ, ਦੇਸ਼ ਧਰਮ ਤੋਂ ਜਿਨ੍ਹਾਂ ਨੇ ਜਿੰਦ ਵਾਰੀ, ਸਦਾ ਜੱਗ ਜਿਉਂਦੇ ਪਿਆਰਿਆ, ਸਦਾ ਜੱਗ ਜਿਉਂਦੇ ਪਿਆਰਿਆ। ਵਾਹ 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 ਜੀ, ਸਾਰਾ ਜੱਗ ਯਾਦ ਕਰੂ। ਵਾਹ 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 ਜੀ, ਸਾਰਾ ਜੱਗ ਯਾਦ ਕਰੂ। ਜਿਹੜੀ ਕਰਨੀ ਕਰ ਗਏ ਪਿਆਰੇ, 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 ਸਾਰਾ ਜੱਗ ਯਾਦ ਕਰੂ ਪਿਆਰਿਆ, ਸਾਰਾ ਜੱਗ ਯਾਦ ਕਰੂ। ਵਾਹ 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 ਜੀ, ਸਾਰਾ ਜੱਗ ਯਾਦ ਕਰੂ। ਪੁੱਠੀ ਨਜ਼ਰ ਹੋਵੇ ਜੇ ਤੇਰੀ, ਰਾਜਿਆਂ ਨੂੰ ਭੀਖ ਨਾ ਮਿਲੇ। ਪੁੱਠੀ ਨਦਰ ਹੋਵੇ ਜੇ ਤੇਰੀ, ਰਾਜਿਆਂ ਨੂੰ ਭੀਖ ਨਾ ਮਿਲੇ। ਪੁੱਠੀ ਨਦਰ ਹੋਵੇ ਜੇ ਤੇਰੀ, ਰਾਜਿਆਂ ਨੂੰ ਭੀਖ ਨਾ ਮਿਲੇ। ਲੋਭੀ ਬੰਦਾ ਨਾ ਕਿਸੇ ਦਾ ਸਕਾ ਹੋਵੇ, ਉਹਦਾ ਨਾ ਕੋਈ ਗੁਰੂ ਪੀਰ ਜੀ। ਲੋਭੀ ਬੰਦਾ ਨਾ ਕਿਸੇ ਦਾ ਸਕਾ ਹੋਵੇ, ਉਹਦਾ ਕੋਈ ਗੁਰੂ ਪੀਰ ਨਾ। ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋਈ ਕਹਾਵੈ। ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋਈ ਕਹਾਵੈ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤਾਂ ਨਹੀਂ ਵਿਜੋਗ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤਾਹੀ ਨਹੀਂ ਵਿਜੋਗ। ਧੰਨ ਭਾਗ ਸਾਡੇ ਜੀ, ਜਿੰਦ ਲੱਗ ਜੇ ਧਰਮ ਦੇ ਲੇਖੇ। ਧੰਨ ਭਾਗ ਸਾਡੇ ਜੀ, ਜਿੰਦ ਲੱਗ ਜੇ ਧਰਮ ਦੇ ਲੇਖੇ। ਲੱਗ ਜੇ ਧਰਮ ਦੇ ਲੇਖੇ ਜੀ, ਜਿੰਦ ਲੱਗ ਜੇ ਧਰਮ ਦੇ ਲੇਖੇ। ਸਿੰਘ ਪੁੱਤਰ ਹਾਂ ਗੁਰੂ ਦਸ਼ਮੇਸ਼ ਦੇ, ਬੇਗਮਪੁਰੇ ਸਦਾ ਵਸਦੇ। ਸਿੰਘ ਪੁੱਤਰ ਹਾਂ ਗੁਰੂ ਦਸ਼ਮੇਸ਼ ਦੇ, ਬੇਗਮਪੁਰੇ ਸਦਾ ਵਸਦੇ। ਸਿੰਘ ਪੁੱਤਰ ਹਾਂ ਗੁਰੂ ਦਸ਼ਮੇਸ਼ ਦੇ। ਸਿਖ ਲੈ ਪਿਆਰਿਆ ਜ਼ਿੰਦਗੀ ਸਦਾ ਜਿਉਣ ਵਾਲੀ। ਸਿਖ ਲੈ ਪਿਆਰਿਆ ਜ਼ਿੰਦਗੀ ਸਦਾ ਜਿਉਣ ਵਾਲੀ। ਸਦਾ ਜਿਉਣ ਵਾਲੀ ਜ਼ਿੰਦਗੀ ਸਦਾ ਜਿਉਣ ਵਾਲੀ।